ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet Singh ਦੋ ਪਾਸਿਆਂ ਤੋਂ ਘਿਰਦੇ ਹੋਏ ਦਿਖਾਈ ਦੇ ਰਹੇ ਨੇ। ਪਹਿਲਾ ਇਹ ਕਿ ਉਹਨਾਂ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ Giani Harpreet Singh ਵਿਰਸਾ ਸਿੰਘ ਵਲਟੋਹਾ ਦੇ ਨਾਲ ਗਰਮ ਸ਼ਬਦਾਵਲੀ ਵਰਤਦੇ ਹੋਏ ਦਿਖਾਈ ਦੇ ਰਹੇ ਨੇ ਤੇ ਅਜਿਹੀ ਗੱਲਬਾਤ ਦੇ ਵਿੱਚ ਤਲਖ ਤੇਵਰ ਹੁੰਦਿਆਂ ਉਹਨਾਂ ਦੇ ਵੱਲੋਂ ਵਿਰਸਾ ਸਿੰਘ ਵਲਟੋਹਾ ਨੂੰ ਗਾਲ ਵੀ ਕੱਢ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ Giani Harpreet Singh ਦਾ ਇਹ ਸਪਸ਼ਟੀਕਰਨ ਆਉਂਦਾ ਹੈ ਕਿ ਅਸੀਂ ਮਲਵਈ ਹੁੰਨੇ ਆ ਤੇ ਅਜਿਹੀ ਗੱਲ ਸਾਡੇ ਮੂੰਹੋਂ ਗੱਲਬਾਤ ਕਰਦੇ ਹੋਏ ਜਾਂ ਗਰਮ ਹੁੰਦੇ ਹੋਏ ਨਿਕਲ ਜਾਂਦੀ ਹੈ। ਤੇ ਦੂਜਾ ਇਲਜ਼ਾਮ Giani Harpreet Singh ਉੱਪਰ ਉਹਨਾਂ ਦੇ ਰਿਸ਼ਤੇਦਾਰ ਵੱਲੋਂ ਲਗਾਇਆ ਗਿਆ ਕਿ Giani Harpreet Singh ਦੇ ਨਜਾਇਜ਼ ਸੰਬੰਧ ਨੇ। ਇਸ ਨੂੰ ਲੈ ਕੇ ਵੀ Giani Harpreet Singh ਦਾ ਸਪਸ਼ਟੀਕਰਨ ਆਇਆ ਹੈ ਤੇ ਇਸ ਨੂੰ ਲੈ ਕੇ ਹੁਣ ਸਿਆਸਤ ਵੀ ਭਖਦੀ ਦਿਖਾਈ ਦੇ ਰਹੀ ਹੈ। ਜਥੇਦਾਰ Giani Harpreet Singh ਉੱਪਰ ਲੱਗੇ ਇਹਨਾਂ ਇਲਜ਼ਾਮਾਂ ਬਾਰੇ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਪੁੱਛਿਆ ਗਿਆ ਤਾਂ ਉਹਨਾਂ ਦਾ ਕਹਿਣਾ ਕਿ ਮੈਨੂੰ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ। ਤੇ ਦੂਜੇ ਪਾਸੇ ਜਿਹੜਾ ਹਰਪ੍ਰੀਤ ਸਿੰਘ ਦੇ ਵੱਲੋਂ ਵਿਰਸਾ ਸਿੰਘ ਵਲਟੋਹਾ ਨੂੰ ਗਾਲ ਕੱਢੀ ਗਈ ਸੀ, ਉਸ ਦੇ ਬਾਰੇ ਬਿਕਰਮ ਮਜੀਠੀਆ ਦੇ ਵੱਲੋਂ ਕੀ ਆਖਿਆ ਗਿਆ, ਉਹਨਾਂ ਦਾ ਬਿਆਨ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਪੁਰੀ ਸਾਹਿਬ, ਜਿਹੜੀ ਗੱਲ ਦੀ ਮੇਰੇ ਕੋਲ ਹਲੇ ਖਬਰ ਨਹੀਂ ਨਾ, ਉਹ ਖਬਰ ਨਹੀਂ ਮੈਂ ਖਬਰ ਬਣਾ ਸਕਦਾ। ਮੇਰੇ ਕੋਲ ਹਲੇ ਖਬਰ ਆਈ ਕੋਈ ਨਹੀਂ, ਮੈਂ ਐਵੇਂ ਕੁਝ ਕਹਿ ਦਿਆਂ ਨਹੀਂ। ਦੇਖੋ, ਇੱਕ ਮੈਂ ਬੇਨਤੀ ਕਰਾਂ ਜੀ, ਛੋਟਾ ਮੂੰਹ ਵੱਡੀ ਗੱਲ, ਨਾ ਮੇਰੀ ਉਹ ਹੈਸੀਅਤ ਹੈ, ਨਾ ਮੇਰੀ ਉਹ ਕਾਬਲੀਅਤ ਹੈ। ਜਥੇਦਾਰ ਸਾਹਿਬ, ਅਕਾਲ ਤਖਤ ਸਾਹਿਬ, ਸਿੰਘ ਸਾਹਿਬਾਨ, ਇਹਨਾਂ ਦਾ ਸਭ ਦਾ ਬੜਾ ਸਤਿਕਾਰ ਹੈ ਔਰ ਸਤਿਕਾਰ ਇਸ ਲਈ ਹੈ ਕਿਉਂਕਿ ਉਹ ਗੁਰੂ ਦੇ ਤਖਤ ਤੇ ਵਿਰਾਜਮਾਨ। ਮਗਰ ਐਡੀ ਵੱਡੀ ਥਾਂ ਤੇ ਬਹਿ ਕੇ ਐਡੀ ਵੱਡੀ ਸ਼ਖਸੀਅਤ ਕੋਲੋਂ ਸਾਡੇ ਵਰਗਾ ਨਿਮਾਣਾ, ਨਾਚੀਜ਼, ਗੁਨੇਗਾਰ, ਨੂਨ ਹਰਾਮੀ ਜੀਵ ਇਹ ਆਸ ਤੇ ਉਮੀਦ ਜ਼ਰੂਰ ਕਰਦਾ ਕਿ ਸ਼ਬਦਾਵਲੀ ਸੋਹਣੀ ਹੋਵੇ। ਜਿੱਡਾ ਬੰਦੇ ਦਾ ਰੁਤਬਾ ਵੱਡਾ ਨਾ ਜੀ, ਉਹਨੇ ਉਹਦੇ ਬੋਲ ਚੰਗੇ। ਔਰ ਇਹ ਤਾਂ ਗੁਰੂ ਦੇ ਬੰਦੇ ਨੇ, ਔਰ ਗੁਰੂ ਦੇ ਬੰਦੇ ਕੋਈ ਇਹ ਗੱਲ ਕਵੇ ਕਿ ਇਹ ਤਾਂ ਸਾਡੀ ਮਾਲਵਾਈ ਡਾਇਲੈਕਟ ਹੈ, ਮੈਂ ਤਾਂ ਕਹਿ ਸਕਦਾ, ਮੇਰੇ ਵਰਗਾ ਗੁਸਤਾਖੀ ਵੀ ਕਰ ਸਕਦਾ, ਮਗਰ ਸਿੰਘ ਸਾਹਿਬਾਨਾਂ ਨੂੰ, ਜਥੇਦਾਰ ਸਾਹਿਬਾਨਾਂ ਨੂੰ ਨਹੀਂ ਸ਼ੋਭਦੀ, ਕਿਉਂਕਿ ਫਿਰ ਤੁਸੀਂ ਤਾਂ ਭਾਈ ਰੱਬ ਦੇ ਬੰਦੇ ਹੋ, ਤੁਸੀਂ ਤਾਂ ਗੁਰੂ ਸਾਹਿਬ ਦਾ ਸੰਦੇਸ਼ ਦੇਣਾ। ਤੇ ਫਿਰ how do you say ਕਿ ਜੋ ਧਾਮੀ ਸਾਹਿਬ ਨੂੰ ਭਾਵੇਂ ਮੈਂ ਕਹੂੰਗਾ ਜਾਣ ਬੁੱਝ ਕੇ ਇੱਕ ਟਰੈਪ ਰਾਹੀਂ ਉਹਨਾਂ ਦੀ ਕਾਲ ਰਿਕਾਰਡ ਕੀਤੀ ਗਈ, ਉਹ ਗਾਲ ਮਾੜੀ ਹੈ ਤੇ ਇਹ ਗਾਲ ਚੰਗੀ ਹੈ? ਇਹ ਇੱਕ ਮਤਲਬ ਇਹ ਕਿਹੜਾ ਮਤਲਬ ਨਵਾਂ ਨਿਜ਼ਾਮ ਸ਼ੁਰੂ ਹੋ ਗਿਆ? ਸੋ ਮੇਰੇ ਲਈ ਇਹ ਸਭ ਚਿੰਤਾ ਦਾ ਵਿਸ਼ਾ ਹੈ ਜੀ। ਔਰ ਮੈਂ ਤਾਂ ਕਿਉਂਕਿ ਮੈਂ ਆਪ ਤਾਂ ਕੋਈ ਹੈ ਨਹੀਂ, ਮੈਂ ਤਾਂ ਆਪ ਵਾਧਾ ਘਾਟਾ ਬੜੀ ਵਾਰੀ ਬੋਲ ਗਿਆ, ਮਗਰ ਮੇਰੇ ਵਰਗਾ ਤਾਂ ਗਲਤੀ ਕਰ ਸਕਦਾ। ਜਿਹੜੇ ਇਸ ਸਤਿਕਾਰਕ ਪੋਜੀਸ਼ਨ ਤੇ ਬੈਠੇ ਆ, ਜ਼ਿੰਮੇਵਾਰੀ ਥਾਂ ਤੇ ਬੈਠੇ ਆ, ਉਹ ਤਾਂ ਰੱਬ ਦੇ ਬੰਦੇ ਆ। ਔਰ ਜਿੰਨੀ ਸੋਹਣੀ ਗੱਲ ਕਰਨਗੇ, ਜਿੰਨੀ ਪਿਆਰ ਨਾਲ, ਜਿੰਨੀ ਹਲੀਮੀ ਨਾਲ, ਜਿੰਨੀ ਗੁਰੂ ਦੇ ਭੈ ਨਾਲ ਗੱਲ ਕਰਨਗੇ, ਮੈਂ ਸਮਝਦਾ ਸਾਡੇ ਵਰਗੇ ਨਾ ਸਮਝ ਲੋਕਾਂ ਨੂੰ ਵੀ ਕੁਝ ਸਮਝ ਆਊਗੀ। ਸੋ ਮੈਂ ਕੁਝ ਕਹਿ ਨਹੀਂ ਸਕਦਾ ਮੁੱਲਾਂਪੁਰੀ ਸਾਹਿਬ, ਹੁਣ ਕਿਹੜਾ ਆਰਡਰ ਆਇਆ, ਫਰਮਾਨ ਆਇਆ ਤੇ ਸਮਾਂ ਦੱਸੂਗਾ ਜੀ, ਬਾਕੀ ਉਹਨਾਂ ਦੇ ਅੰਦਰੂਨੀ ਮਾਮਲੇ ਜੀ।
ਮਜੀਠੀਆ ਸਾਹਿਬ, ਨੋਮੀਨੇਸ਼ਨ ਫਾਈਲ ਨੂੰ ਲੈ ਕੇ ਕੀ ਹੋਵੇ? ਅਕਾਲੀ ਦਲ ਦੇ ਲੀਡਰ ਦਾ 34 ਨੋਮੀਨੇਸ਼ਨ ਰੱਦ ਹੋ ਗਿਆ ਜਾਂ ਭਰੇ ਨਹੀਂ ਜਾ ਸਕੇ ਔਰ ਸਰਕਾਰ ਕਹਿ ਰਹੀ ਕਿ ਅਸੀਂ ਫਿਰ ਚੁਣਾਵ ਕਰਾ ਰਹੇ ਹਾਂ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਨਹੀਂ, ਤੁਸੀਂ ਮੋਟੀ ਜਿਹੀ ਗੱਲ ਤੇ ਸਮਝ ਲਓ ਜੀ, ਪੰਚਾਇਤੀ ਚੋਣਾਂ ਵੀ ਹੋਈਆਂ ਸੀ, ਉਹਦੇ 'ਚ ਹੀ ਸੀਰੀਅਸਨੈਸ ਸਰਕਾਰ ਦੀ ਤੁਸੀਂ ਵੇਖ ਲਓ, ਉਹਦੇ 'ਚ ਹੀ ਸਰਕਾਰ ਦੀ ਕਾਰਗੁਜ਼ਾਰੀ ਇਹ ਤੋਂ ਹੀ ਸ਼ੋਅ ਹੁੰਦੀ ਆ। ਇਹ ਇਲੈਕਸ਼ਨ ਵੀ ਨਹੀਂ ਕਰਾਉਂਦੇ ਸੀ, ਜੇ ਉਹ ਵੀ ਕਰਾਈ ਸਰਪੰਚੀ ਦੀ, ਕੁੱਟ-ਕੁੱਟ ਡੰਡੇ ਨਾਲ ਕਰਾਈ, ਲੋਕ ਹਾਈ ਕੋਰਟ ਗਏ, ਸੁਪਰੀਮ ਕੋਰਟ ਗਏ। ਕਿਉਂ ਗਏ? ਕਿਉਂਕਿ they were not allowed to file the nomination. ਹੁਣ ਵੀ ਮੈਂ ਤੁਹਾਨੂੰ ਕਹਿ ਰਿਹਾ, I'm giving a stern warning ਕਿ 21 ਤਰੀਕ ਨੂੰ ਜੇ ਲੋਕ ਸੁਚੇਤ ਨਾ ਰਹੇ, ਆਪੋਜੀਸ਼ਨ ਦੇ ਕੈਂਡੀਡੇਟ, ਲੋਕ ਆਪ ਗੰਭੀਰ ਨਾ ਰਹੇ, ਇੱਥੇ ਪੁਲਿਸ ਦਾ ਡੰਡਾ ਚੱਲਣਾ, ਡੰਡਾ ਤੰਤਰ ਦੀ ਵੋਟ ਪੈਣੀ ਹੈ, ਲੋਕਤੰਤਰ ਦੀ ਵੋਟ ਨਹੀਂ ਪੈਣੀ। ਹੱਦ ਤੋਂ ਵੱਧ ਧੱਕਾ ਕਰਨ ਦੇ ਮੂਡ 'ਚ ਹੈ ਸਰਕਾਰ। Hook by hook or crook ਇਹ ਇਲੈਕਸ਼ਨ ਜਿੱਤਣਾ ਚਾਹੁੰਦੇ ਆ। ਔਰ ਮੈਂ ਸਮਝਦਾ ਜਦੋਂ ਇਹ ਮਾਨਸਿਕਤਾ ਉਦੋਂ ਸਰਕਾਰਾਂ 'ਚ ਆਉਂਦੀ ਹੈ when they realise within themselves, ਆਪਣੇ ਆਪ ਨੂੰ ਇਹ ਅਹਿਸਾਸ ਹੋਇਆ ਹੁੰਦਾ ਕਿ ਯਾਰ ਕੰਮ ਤਾਂ ਕੋਈ ਕੀਤਾ ਨਹੀਂ, ਵੋਟ ਕਾਹਦੀ ਮੰਗਾਂਗੇ? ਵੋਟ ਤਾਂ ਨਹੀਂ ਤਾਂ ਲੋਕ ਹੱਥੀਂ ਦੇ ਕੇ ਜਾਂਦੇ ਕਿ ਭਾਈ ਤੁਹਾਡੇ ਕੰਮ ਇੰਨੇ ਚੰਗੇ ਆ। ਚੀਫ ਮਿਨਿਸਟਰ ਸਾਹਿਬ ਦੀ ਤਾਂ ਖਬਰ ਇੰਨੀ ਕੁ ਲੱਗਦੀ ਹੈ ਕਿ ਜਰਮਨੀ ਦੇ ਜਹਾਜ਼ ਤੋਂ ਨਹੀਂ ਚੜ੍ਹ ਸਕੇ, ਜਰਮਨੀ ਵਾਲਿਆਂ ਨੇ ਲਾਹਤਾ, ਜਾਂ ਆਪਦੇ ਜਹਾਜ਼ ਤੋਂ ਉਤਰੇ ਤੇ ਡਿੱਗ ਗਏ ਤੇ ਆਪਦੇ ਫੀਤੇ ਬਣਵਾਉਣ ਅਪੋਲੋ ਹਸਪਤਾਲ ਜਾਣਾ ਪੈ ਗਿਆ। ਮਤਲਬ ਸਾਡੇ ਵਾਲੀ ਤੇ ਤਾਂ ਖਬਰ ਹੀ ਪੁੱਠੀ ਆਉਂਦੀ ਆ, ਤੇ ਉਹਨੇ ਵਿਚਾਰੇ ਨੇ ਕਿਹੜੀ ਗੱਲ ਦੀ ਵੋਟ ਮੰਗਣੀ? ਇੰਡਸਟਰੀ ਇੱਥੋਂ ਭੱਜ ਰਹੀ ਆ, ਲਾਅ ਐਂਡ ਆਰਡਰ ਉਹਨਾਂ ਤੋਂ ਕੰਟਰੋਲ ਨਹੀਂ, ਪੰਜਾਬ ਕਰਜ਼ਾਈ ਆ, ਨੌਕਰੀ ਕਿਸੇ ਨੂੰ ਮਿਲ ਨਹੀਂ ਰਹੀ। What are they going to ask votes for? ਇੱਕ ਵਾਰੀ ਲੋਕਾਂ ਦਾ ਮੂਰਖ ਬਣਾਤਾ, ਕਿੰਨੀ ਵਾਰੀ ਬਣਾਓ? ਠੀਕ ਹੈ ਜੀ।
Sir, आप बोल रहे हो कि 21st को ये आपने यूज किया वर्ड डंडा।
ਹਾਂਜੀ।
What do you think कि इसमें पार्टी कहाँ स्टैंड करेगी?
ਹਾਂਜੀ।
सारा अगर इस तरह से सारा चलेगा तो फिर आपकी पार्टी कहाँ?
ਸੋ ਮੈਂ ਦੇਖੋ, I can ਫੋਰਸੀ ਜੋ ਹਾਲਾਤ ਪੈਦਾ ਕੀਤੇ ਜਾ ਰਹੇ, when people are not allowed to file nominations in a free and fair manner, ਤੇ ਫ੍ਰੀ ਐਂਡ ਫੇਅਰ ਮੈਨਰ 'ਚ ਉਹ ਵੋਟ ਕਿਵੇਂ ਪਾਉਣ ਦੇਣਗੇ?
ਮੇਰੀ ਤਾਂ ਤੁਹਾਨੂੰ ਸਾਰਿਆਂ ਨੂੰ ਇੱਕ ਹੰਬਲ ਅਪੀਲ ਹੈ ਔਰ ਇੱਕ ਚੇਤਾਵਨੀ ਹੈ ਕਿ ਜਾਗਦੇ ਰਹੋ। ਆਫਟਰ ਆਲ ਸਰਕਾਰਾਂ ਵੀ ਲੋਕ ਬਣਾਉਂਦੇ, people come on to the streets, ਫਿਰ ਇਹ ਧੱਕਾ ਨਹੀਂ ਕਰ ਪਾਉਣਗੇ। ਨਹੀਂ ਤਾਂ ਇਹਨਾਂ ਨੇ, ਚਾਹੇ ਉਹ ਕਾਂਗਰਸ ਹੈ, ਚਾਹੇ ਭਾਜਪਾ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਆਜ਼ਾਦ ਹੈ, ਸਾਰਿਆਂ ਤੇ ਡੰਡਾ ਵਰਤਣਾ ਕਿ ਕੱਲਾ ਝਾੜੂ ਜਿੱਤੇ, ਝਾੜੂ ਤੀਲਾ ਤੀਲਾ ਨਾ ਹੋਵੇ। ਹੁਣ ਇਹ ਗੱਲ ਔਰ ਕਮਿਸ਼ਨਰਸ ਆਫ ਪੁਲਿਸ ਦਾ ਰਵੱਈਆ, ਸੁਖਬੀਰ ਸਿੰਘ ਬਾਦਲ ਤੇ ਗੋਲੀ ਚੱਲੀ, ਉਹ ਕਹਿੰਦੇ ਜੀ ਇਹਨਾਂ ਨੇ ਤਾਂ ਸਿੰਪਥੀ ਲੈਣ ਲਈ ਗੋਲੀ ਚਲਵਾਈ ਹੈ। ਹੁਣ ਉਸ ਆਈਐਸਆਈ ਨਾਲ ਸੁਖਬੀਰ ਸਿੰਘ ਬਾਦਲ ਦਾ ਕਦੋਂ ਦਾ ਲਿੰਕ ਹੈ ਭਾ, ਜਾਂ ਤਾਂ ਭੁੱਲਰ ਸਾਹਿਬ ਦੱਸ ਦੇਣ। ਜਦ ਭੁੱਲਰ ਸਾਹਿਬ ਵਰਗਾ ਅਫਸਰ ਇਹ ਜਿਹੇ ਬਿਆਨ ਦੇ ਸਕਦਾ ਹੈ, ਤੇ ਫੇਰ ਤੁਸੀਂ ਸਮਝੋ ਇੱਧਰ ਦੇ ਅਫਸਰ ਜਾਂ ਜਿਨ੍ਹਾਂ ਨੇ ਆਪਦੀ ਕੁਰਸੀ ਬਚਾਉਣੀ ਹੈ, because end of the day Aam Aadmi Party ਦੇ ਪ੍ਰਧਾਨ ਨੂੰ ਪੁੱਛਗਿੱਛ ਨਹੀਂ ਹੋਣੀ, ਪੁੱਛਗਿੱਛ ਹੋਣੀ ਹੈ ਕਮਿਸ਼ਨਰ ਆਫ ਪੁਲਿਸ ਨੂੰ ਕਿ ਤੈਨੂੰ ਲਾਇਆ ਸੀ ਇਲੈਕਸ਼ਨ ਜਿਤਾਉਣ ਲਈ, what the hell were you doing? So police is also under pressure, because ਅਸੀਂ ਇਹ ਗੱਲ ਭੁੱਲਰ ਸਾਹਿਬ ਦੀ ਟਰਾਂਸਫਰ ਤੋਂ ਸਮਝ ਗਏ ਸੀ, ਵੈਨ ਭੁੱਲਰ ਸਾਹਿਬ ਗੋਟ ਟਰਾਂਸਫਰ, ਕਿ ਸ਼ਹਿਰ 'ਚ ਹਾਰ ਕਿਉਂ ਗਈ ਆਪ। He got transferred. After that ਮਾਫੀ ਮੰਗ ਕੇ ਆਇਆ ਕਿ ਐਤਕੀ ਜਿਤਾ ਦੂੰ ਕਾਰਪੋਰੇਸ਼ਨ ਵੇਲੇ। ਉਹੀ ਹਾਲ ਮੈਂ ਸਮਝਦਾ ਲੁਧਿਆਣੇ ਹੋਣਾ, ਉਹ ਜਲੰਧਰ ਹੋਣਾ।